ਸਾਰੇ ਨੂੰ ਪਹਿਲੇ ਤੇ ਮੈਂ ਬਹੁਤ ਭਾਰੀ ਮਹਿਸੂਸ ਆਪਣੀ ਪਾਰਟੀ ਦੇ ਵੈਸੀ ਪੰਚਵ ਨੂੰ ਕਰਨ ਵਾਸੇ ਆਇਆ ਕਿ ਜਦੋਂ ਇਤਲਾ ਮਿਲੀ ਹੈ ਮੈਨੂੰ ਸ਼ਾਮਲ ਹੋ ਇਸ ਕਿਸਮ ਦੀ ਬਹੁਤ ਹੀ ਸ਼ਰਮਨਾਕ ਘਟਨਾ ਡਾਕਟਰ ਪੀਮਰਾਵ ਮੇਦਕਰ ਸਾਹਿਬ ਦੇ ਬੁੱਤ ਨਾਲ ਉਹ ਵੀ ਗੁਰੂ ਦੀ ਨਗਰੀ ਦੇ ਵਿੱਚ 26 ਜਨਵਰੀ ਵਾਲੇ ਦਿਨ ਜਿੱਦਣ ਕਨਸਟੀਟਿਊਸ਼ਨ ਦੇ ਨਿਰਮਾਤਾ ਜਿਹੜੇ ਤੇ ਉਸ ਚੌਂਕ 'ਚ ਹੋਈ ਹੈ ਜਿਹੜਾ ਬੇਸਿਕਲੀ ਸਾਰੇ ਉਹਨਾਂ ਵਿਜੀ ਚੌਂਕ ਜਿਹੜਾ ਦਰਬਾਰ ਸਾਹਿਬ ਨੂੰ ਚੰਦ ਅੱਜ ਦੇ ਦਿਨ ਚੱਪੇ-ਚੱਪੇ ਵਿੱਚ ਸਾਰੇ ਦੇਸ਼ ਦੇ ਵਿੱਚ ਪੁਲਿਸ ਫੋਰਸੇਸ ਲੱਗੀਆਂ ਨੇ ਐਂਡ ਵਿਸ਼ੇਸ਼ ਤੌਰ ਸਾਰੇ ਉਹਨਾਂ ਵੱਧ ਤੋਂ ਵੱਧ ਇਤਿਹਾਸਿਕ ਇਹ ਸਾਰਾ ਚੌਂਕ ਸ਼ਰਿਆਮ ਇਸ ਕਿਸਮ ਦਾ ਜਿਹੜਾ ਕੰਮ ਹੈ ਇਹਦੀ ਕੜੇ ਸ਼ਬਦਾਂ ਦੇ ਵਿੱਚ ਅਸੀਂ ਨਿਖੇਧੀ ਕਰਨਾ ਚਾਹੁੰਦੇ ਆ ਤੇ ਮੈਂ ਅੱਜ ਪੁੱਛਣਾ ਚਾਹਨਾ ਆਪ ਦੀ ਸਰਕਾਰ ਕੋ ਵਿਸ਼ੇਸ਼ ਤੌਰ ਅਰਵਿੰਦ ਕੇਜਰੀਵਾਲ ਕੋ ਸਰ ਕੇ ਕੇਜਰੀਵਾਲ ਸਾਹਿਬ ਸਾਨੂੰ ਕੋ ਜਵਾਬ ਦੇ ਦਿਓ ਪੰਜਾਬ ਦੇ ਵਿੱਚ ਅੱਗ ਲੱਗੀ ਜਿੰਨੂੰ ਤੁਸੀਂ ਚੀਫ ਮਿਨਿਸਟਰ ਬਣਾਇਆ ਉਹ ਪਿਛਲੇ 10 ਦਿਨਾਂ ਦਾ ਬਿਸੇ ਪਿਛਲੇ 50 ਮਹੀਨਿਆਂ ਦੇ ਵਿੱਚ ਪੰਜਾਬ ਦੀ ਜਿਹੜਾ ਵਿੰਟਰ ਸੈਕਸ਼ਨ ਸੀ विधानसभा ਦਾ ਹੋਰ ਹੀ ਬੁਲਾਇਆ ਗਿਆ ਪਿਛਲੇ 5 ਮਹੀਨਿਆਂ ਦੇ ਵਿੱਚ ਕੋਈ ਕੈਬਨਿਟ ਦੀ ਮੀਟਿੰਗ ਨਹੀਂ ਬੁਲਾਈ ਗਈ ਸਾਰੀ ਕੈਬਨਿਟ ਮਿਸਿੰਗ ਸਾਰੇ ਇਹਨਾਂ ਦੇ ਐਮਐਲਏ ਤੇ ਕੈਬਨਿਟ ਦੇ ਮੰਤਰੀ ਤੇ ਮੁੱਖ ਮੰਤਰੀ ਪਰਿਵਾਰਾਂ ਸਮੇਤ ਦਿੱਲੀ ਵਿੱਚ ਬੈਠੇ ਨੇ ਪੰਜਾਬ ਦੇ ਵਿੱਚ ਹਰ ਰੋਜ਼ ਬਾਰਡਰ ਦਾ ਕੋਈ ਇਹੋ ਜਿਹਾ ਪੁਲਿਸ ਸਟੇਸ਼ਨ ਨਹੀਂ ਜਿੱਥੇ ਬੰਬ ਬਲਾਸਟ ਨਹੀਂ ਹੋ ਰਹੇ ਜਿੱਥੇ ਵਾਇਰਿੰਗ ਨਹੀਂ ਹੋ ਰਹੀ ਕੋਇ ਇੱਕ ਬਹੁਤ ਅਫਸੋਸ ਦੀ ਗੱਲ ਹੈ ਅਸੀਂ ਬਕਾਇਦਾ ਤੌਰ ਤੇ ਇੱਥੇ ਆ ਗਏ ਪੰਜਾਬ ਦੇ ਲੋਕਾਂ ਵੱਲੋਂ ਮੰਗ ਕਰਨੇ ਆ ਕਿ ਜਿਹੜਾ ਨੀਰੋ ਇਹਨੂੰ ਵਾਪਸ ਕਰ ਲਿਆ ਜਾਏ ਇਹ ਦਾਰਾ ਸ਼ਕੋਹ ਨੂੰ ਲਾਲ ਕਿਲੇ ਦੇ ਵਿੱਚ ਕੈਦ ਕਰਕੇ ਕੇਜਰੀਵਾਲ ਨੇ ਕਿਉਂ ਰੱਖਿਆ ਕਿੱਥੇ ਹੈ ਭਗਵੰਤ ਜੀ ਕਿੱਥੇ ਉਹਦੀਆਂ ਜ਼ਿੰਮੇਵਾਰੀਆਂ ਕਿੱਥੇ ਹੈ ਕੇਜਰੀਵਾਲ ਕਿੱਥੇ ਹੈ ਇੱਥੋਂ ਦਾ ਪੁਲਿਸ ਕਮਿਸ਼ਨਰ ਕਿੱਥੇ ਹੈ ਇੱਥੋਂ ਦਾ ਅਮਰitsar ਦਾ ਡੈਪਟੀ ਕਮਿਸ਼ਨਰ ਤੁਸੀਂ ਵੇਖੋ ਕੋਈ ਪੰਜਾਬ ਵੱਲ ਧਿਆਨ ਨਹੀਂ ਕਾਰੋਬਾਰੀਆਂ ਦਾ ਧਿਆਨ ਕੋਈ ਨਹੀਂ ਕਿਸਾਨਾਂ ਦਾ ਧਿਆਨ ਕੋਈ ਨਹੀਂ ਖੇਤ ਮਜ਼ਦੂਰਾਂ ਦਾ ਧਿਆਨ ਕੋਈ ਨਹੀਂ ਦੁਕਾਨਦਾਰਾਂ ਦਾ ਧਿਆਨ ਕੋਈ ਨਹੀਂ ਆਮ ਪੰਜਾਬੀਆਂ ਦੀ ਜ਼ਿੰਦਗੀ ਮਹਿਫੂਜ਼ ਨਹੀਂ ਕਾਰੋਬਾਰ ਮਹਿਫੂਜ਼ ਨਹੀਂ ਜ਼ਿੰਦਗੀ ਮਹਿਫੂਜ਼ ਨਹੀਂ ਤੋਂ ਸਿੱਧਾ ਹੀ ਜਦੋਂ ਮੈਨੂੰ ਪਤਾ ਲੱਗਾ 에어ਪੋਰਟ ਤੋਂ ਅਸੀਂ ਇੱਥੇ ਆਏ ਆ ਸਾਰੀ ਸਾਡੀ ਪਾਰਟੀ ਆਈ ਹੈ ਸਾਨੂੰ ਬਹੁਤ ਭਾਰੀ ਅਫਸੋਸ ਹੈ ਦੁੱਖ ਹੈ ਕਿ ਸਾਡੇ ਕਨਸਟੀਟਿਊਸ਼ਨ ਦੇ ਤਰਫਾਤਾ ਜਿਹੜੇ ਉਹਨਾਂ ਦੇ ਸ਼ਰੀਆਮ ਭਰੇ ਦਿਨ ਦੇ ਵਿੱਚ 26 ਜਨਵਰੀ ਵਾਲੇ ਦਿਨ ਤੇ ਚੱਪੇ ਚੱਪੇ ਤੇ ਪੁਲਿਸ ਹੁੰਦੀ ਹੈ ਉਹ ਹੋਰ ਦਿਨ ਹੋਇ ਤੇ ਬਹਣਾ ਚਾਹੀਏ ਇਹਨਾਂ ਨੂੰ ਕੋਈ ਬਹਣਾ ਇਹਨਾਂ ਨੇ ਕੋਈ ਦੇ ਦੇਣਾ ਅਸੀਂ ਅੱਜ ਦੇ ਦਿਨ ਵੀ ਜੇ ਸ਼ਰੀਆਮ ਇਹ ਇਸ ਕਿਸਮ ਦੀ ਸ਼ਰਤ ਨਾ ਘਟਣਾ ਹੋਈ ਅਸੀਂ ਬਕਾਇਦਾ ਤੌਰ ਸਿਟਿੰਗ ਜੱਜੜਾ ਹਾਈ ਕੋਰਟ ਦਾ ਉਹਦੇ ਕੋਲੋਂ ਅਸੀਂ ਇਸ ਦੀ ਸਾਰੇ ਇਨਸੀਡੈਂਟ ਦੀ ਇਨਵੈਸਟੀਗੇਸ਼ਨ ਚਾਹੀਦੀ ਕਿ ਕਿਉਂਕਿ ਸਾਨੂੰ ਨਾ ਤੇ ਇਥੋਂ ਦੀ ਪੁਲਿਸ ਫੋਰਸਸ ਤੇ ਫੀਤ ਹੈ ਤੇ ਨਾ ਕਿਸੇ ਹੋਰ ਏਜੰਸੀ ਤੇ ਫੀਤ ਹੈ ਮੈਂ ਚਾਹਾਂਗਾ ਕਿ ਜੇ ਸਹੀ ਮਿਹਨਤ ਦੇ ਵਿੱਚ ਅਰਵਿੰਦ ਕੇਜਰੀਵਾਲ ਪੰਜਾਬ ਦੇ ਲੋਕਾਂ ਨੂੰ ਸਹੀ ਮਿਹਨਤ ਦੇ ਵਿੱਚ ਜਸਟਿਸ ਦੇਣਾ ਚਾਹੁੰਦੇ ਤੇ ਉਹਨਾਂ ਨੂੰ ਇਹ ਕੰਮ ਕਰਨਾ ਪੈਗਾ ਕਿਉਂਕਿ ਸਾਡਾ ਸਿੱਧਾ ਇਲਜ਼ਾਮ ਇਹ ਜਿਹੜੀ ਸ਼ਰਾਰਤ ਹੋਈ ਹੈ ਸ਼ਰਮਨਾ ਘਟਨਾ ਹੋਈ ਹੈ ਬਕਾਇਦਾ ਤੌਰ ਇਹ ਜਿਹੜੀ ਇਥੋਂ ਦੀ ਸੂਬੇ ਦੀ ਸਰਕਾਰ ਹੈ ਇਹਨਾਂ ਦੀ ਪ੍ਰੇਰਣਾ ਨਾਲ ਸ਼ਰਾਰਤਨ ਤੌਰ ਤੇ ਇਹ ਬੜੇ ਇਹਦੇ ਪਿੱਛੇ ਬਹੁਤੀ ਬਹੁਤ ਇੱਕ ਡੂੰਗੀ ਸਾਜ਼ਿਸ਼ ਹੈ ਉਸ ਸਾਰੀ ਸਾਜ਼ਿਸ਼ ਦਾ ਪਰਦਾ ਫਾਸ਼ ਹੋਣਾ ਜ਼ਰੂਰੀ ਹੈ ਉਹ ਤਾਂ ਹੀ ਹੋ ਸਕੇਗਾ ਜੇ ਇੱਥੇ ਇਸ ਕਿਸਮ ਦੀ ਇਨਕੁਆਰੀ ਹੋਏ ਕਿ ਜਿਹੜੀ ਪਾਰਦਰਸ਼ਤਾ ਦੇ ਨਾਲ ਹੋਏ ਐਂਡ ਇੱਕ ਸਿਟਿੰਗ ਹਾਈ ਕੋਰਟ ਦੇ ਜਜ ਤੋਂ ਲਾਵਾ ਹੋਰ ਨਹੀਂ ਹੋ ਸਕਦਾ ਸੋ ਇੱਥੇ ਅਸੀਂ ਅੱਜ ਵਿਸ਼ੇਸ਼ ਤੌਰ 'ਤੇ ਆਏ ਆ ਬੜਾ ਸਾਨੂੰ ਅਫਸੋਸ ਹੈ ਅੱਛਾ ਸਰ ਪਿਛਲੇ ਪਾਸੇ ਡਾਕਟਰ Ambedkar ਸਾਹਿਬ ਦੀ ਮੂਰਤੀ ਹੈ ਤੁਸੀਂ ਵੇਖੋ ਕੰਸਟੀਟਿਊਸ਼ਨ ਦੇ ਉੱਤੇ ਪਹਿਲੇ ਅੱਗ ਲਗਾਉਣ ਦੀ ਕੋਸ਼ਿਸ਼ ਕੀਤੀ ਪਰ ਥੋੜਿਆ ਨਾ ਭੰਨਿਆ ਗਿਆ ਫਿਰ ਡਾਕਟਰ ਸਾਹਿਬ ਦੇ ਬੁੱਤ ਨੂੰ ਵੀ ਕੋਈ ਕੋਸ਼ਿਸ਼ ਨਹੀਂ ਛੱਡੀ ਗਈ ਨੁਕਸਾਨ ਪਹੁੰਚਾ ਦਿੱਤਾ ਮੈਨੂੰ ਤਾਂ ਅਜੇ ਤੱਕ ਵੀ ਇੱਥੇ ਨਹੀਂ ਸਮਝ ਆਇਆ ਹੁਣ ਅਸੀਂ ਇੱਥੇ ਪਹੁੰਚੇ ਆ ਬਿੰਦੂ ਕੋ ਪਲੀਜ਼ ਪਾਸੇ ਜਾਇ ਤਾਂ ਕਿ ਇੱਥੇ ਪਹੁੰਚਿਆ ਨੀ ਨਦਰਾਈ ਐਂਡ ਇਤੋਂ ਤਕਰੀਬਨ 1000 ਗਾਸ ਤੇ 500 ਗਾਸ ਤੇ ਜਲੇ ਵਾਲਾ ਬਾਦ 1000 ਗਾਸ ਤੇ ਦਰਬਾਰ ਸਾਹਿਬ ਤੇ ਜੇ ਇਥੇ ਹਾਲ ਹੈ ਇੰਟਰਨੈਸ਼ਨਲ ਸ਼ਹਿਰ ਹੈ ਜਿੱਤੇ ਤਕਰੀਬਨ 5 ਤੋਂ 4 ਲੱਖ ਲੋਕ ਸਾਰੇ ਦੇਸ਼ ਦੇ ਵਿੱਚੋਂ ਦਰਸ਼ਨਾਵਾਸੀ ਆਂ ਹਾਂ ਜੀ ਸੋ ਸੋ ਕੋਈ ਇੱਕ ਪਹਿਲੀ ਘਟਨਾ ਨਹੀਂ ਇਹ ਸੋ ਪਹਿਲੇ ਵੀ ਜਨਮ ਦੇਨ ਪਹਿਲੇ ਵੀ ਤੁਹਾਨੂੰ ਪਤਾ ਇੱਕ ਬੜੀ ਸੀਰੀਅਸ ਕੰਡਿਸ਼ਨ ਇੱਥੇ ਹੋਈ ਹੈ ਕੋਈ ਕੰਪਲੀਟ ਲਾ ਐਂਡ ਆਰਡਰ ਫੇਲ ਹੋ ਚੁੱਕਿਆ ਹੈ ਜੰਗਲ ਦਾ ਰਾਜ ਹੈ ਇੱਥੇ ਤੋਂ ਇਸ ਗੱਲ ਕਾਰਨ ਹੋਰ ਕੋਈ ਤੁਸੀਂ ਗੱਲ ਅਕਸਰ ਜੀ ਅਗਰ ਵੀਰ ਅੰਮੇਂਦਕਰ ਸਾਹਿਬ ਦੀ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਨੂੰ ਆਈਡਲ ਮੰਦੀ ਆਪਣਾ ਹਰ ਸ਼ਹਿਰ ਚ ਹਰ ਜਗ੍ਹਾ ਤੇ ਇਹਨਾਂ ਦੀ ਤਸਵੀਰ ਵੀ ਲੱਗਦੀ ਤੁਸੀਂ ਮੈਨੂੰ ਦੱਸੋ ਡਾਕਟਰ ਪੀਮਰਾਵ ਮੇਂਕਰ ਸਾਹਿਬ ਤੇ ਸ਼ਹੀਦ ਐਜ਼ਮ ਪਗਲ ਸਿੰਘ ਦੀ ਉਹਨਾਂ ਦੀ ਫੋਟੋਜ਼ ਲਾਈਆਂ ਨੇ ਪਰ ਜਿੰਨੇ ਇਹਨਾਂ ਦੇ ਕਾਰਨਾਮੇ ਨੇ ਬਕਾਇਦਤ اور ਦੁਨੀਆਂ ਦੀ ਸੋਚ ਦੇ ਖਿਲਾਫ ਤੁਸੀਂ ਇਹ ਵੇਖ ਹੀ ਰਹੇ ਹੋ ਕਿੰਨੀ ਲੁੱਟ ਖਸੁੱਟ ਚੱਲ ਰਹੀ ਹੈ ਜਮਹੂਰੀਅਤ ਦਾ ਕਤਲ ਹੋ ਰਿਹਾ ਹੈ ਹਰ ਰੋਜ਼ ਬਾਕੀ ਗੱਲਾਂ ਤਾਂ ਤੁਹਾਡੇ ਨਾਲ ਸਵੇਰੇ ਕਰਾਂਗੇ ਜਿਹੜੀ ਸਿਆਸਤ ਨਾਲ ਪ੍ਰੇਰਿਤ ਨੇ ਕਿਸ ਕਿਸਮ ਦੇ ਤੇ ਹਾਲਾਤ ਨੇ ਤੁਸੀਂ ਅੱਜ ਦੇ ਦਿਨ ਵੇਖੋ ਅੱਜ ਸ਼ੂਬੇ ਦੇ ਚੀਫ ਮਿਨਿਸਟਰ ਨੂੰ ਪਰਿਵਾਰ ਸਮੇਤ ਇੱਥੋਂ ਦੇ ਕੈਬਨਿਟ ਮੰਤਰੀਆਂ ਨੂੰ ਇਹਨਾਂ ਦੇ ਐਮ.ਐਲ.ਏ ਨੂੰ ਪਿਛਲੇ 15 15 20 20 ਦਿਨ ਸਾਰੀਆਂ ਆਪਣੀ ਪੁਲਿਸ ਫੋਰਸਸ ਦੇ ਨਾਲ ਦਿੱਲੀ ਵਿੱਚ ਢੇ ਦੇ ਲਈ ਪੰਜਾਬ ਨੂੰ ਕੰਪਲੀਟਲੀ ਅਬੰਡਨ ਛੱਡ ਦਿੱਤਾ ਹੈ। ਵੱਡਾ ਐਲੀਮੈਂਟ ਦੇ ਸਾਹਮਣੇ ਬਿਲਕੁਲ ਹੀ ਸਾਫਤੌਰ ਸਾਹਮਣੇ ਛੁੱੜ ਦਿੱਤਾ ਕਿ ਤੁਸੀਂ ਜੋ ਮਰਜ਼ੀ ਕਰਦੇ। ਜਿਹੜੇ ਸੰਪਲਾ ਦਾ ਸੂਟਾਂ ਦੇ ਵਿੱਚ ਹਰ ਵੱਲੋਂ ਸਾਡੇ ਗਲਿਆਰੇ ਦੇ ਵਿੱਚ ਤਾਂ ਘਟਨਾ ਕਰਦਾ ਹੈ। ਇਹ ਬਿਲਕੁਲ ਇਹ ਹੰਦਰਬਾਦ ਸਾਹਿਬ ਦਾ ਗਲਿਆਰਾ ਹੀ ਹੈ ਕਿ ਇੱਕੀ ਚਰੁੰਦ ਅਕਸਰ ਇਸ ਕਟਣਾ ਨੂੰ ਕਿਵੇਂ ਕਿਉਂਕਿ ਅਕਸਰ ਬੰਬਿੰਗ ਦੀ ਜਿਹੜੀ ਕਟਨਾਵਾਂ ਨੇ ਇਹ ਬਿਲਕੁਲ ਅਲੱਗ ਹੈ ਕਿਉਂਕਿ ਇਸ ਤਰ੍ਹਾਂ ਦਾ ਸੰਵਿਧਾਨ ਦੇ ਨਾਲ ਜੁੜਿਆ ਦੀ ਇੱਕ ਸੋਵਰਨਿਟੀ ਨਾਲ ਜੁੜਿਆ ਮਸਲਾ ਹੈ ਇਹ ਕਿੰਨਾ ਕੁ ਜਰਾਂ ਸਾਹਿਬ ਇੱਕ ਚੀਜ਼ ਹੈ ਇਹਨੂੰ ক্লোਸਲੀ ਸਟੱਡੀ ਕਰੋ ਸ਼੍ਰੀ ਅੰਮ੍ਰਿਤਸਰ ਸਾਹਿਬ ਇੰਟਰਨੈਸ਼ਨਲ ਸ਼ਹਿਰ ਅੱਜ 26 ਜਨਵਰੀ ਵਾਲੇ ਦਿਨ ਕਨਸਟੀਟਿਊਸ਼ਨ ਦੇ ਨਿਰਮਾਤਾ ਦਾ ਬੁੱਤ ਦੇ ਨਾਲ ਜੋ ਇਹ ਕੰਮ ਕੀਤਾ ਗਿਆ ਇਹਦਾ ਮੈਸੇਜ ਕਿੱਥੋਂ ਤੱਕ ਜਾਏਗਾ ਇੰਟਰਨੈਸ਼ਨਲ ਟੂਰਿਸਟ ਵੀ ਇੱਥੇ ਆਦੇ ਆ ਨੈਸ਼ਨਲ ਟੂਰਿਸਟ ਵੀ ਆ ਉਹਦਾ ਸਾਫ ਤੌਰ ਹੈ ਕਿ ਰਾਜ ਕਰਨ ਦੇ ਕਾਬਲੀਅਤ ਜਿਹਨਾਂ ਨੂੰ ਅਸੀਂ ਰਾਜ ਦੇ ਦੋ ਕਹਿੰਦੇ ਜੀ ਬੰਦਾ ਫੜ ਲਿਆ ਗਿਆ ਜਿਹਨਾਂ ਦੀ ਰਿਸਟ ਕਰ ਲਿਆ ਦੁਪੱਤਾ ਵੀ ਦੇ ਦਿਆ ਇੱਕ ਬੰਦਾ ਤੇ ਚਲੋ ਫੜਿਆ ਗਿਆ ਇਹ ਦਿਹਾੜੇ ਜਦੋਂ ਪੁਲਿਸ ਫੋਰਸਸ ਇੱਥੇ ਇੱਕ ਇੱਕ ਚੱਪੇ ਚੱਪੇ ਤੇ ਆਦਮੀ ਬੈਠਾ ਪੁਲਿਸ ਫੋਰਸਸ ਘੇਰੇ ਕੰਮ ਹੋਣਾ ਸਿਰਫ ਪੌੜੀ ਵੀ ਲੱਗੀ ਹੈ ਪੌੜੀ ਕਿਸ ਕੋਈ ਕਿਉਂਕਿ ਇਤਿਹਾਸ ਹੈ ਇਰਿਟੇਜ ਲੋਕਾਂ ਨੇ ਫੜਿਆ ਹੈ ਸਕਿਉਰਟੀ ਨੇ ਫੜਿਆ ਹੈ ਉਸ ਨੂੰ ਵੀ ਬਣਾਇਆ ਜੇ ਅੱਜ ਹੁਣੇ ਪੌੜੀ ਲੱਗੀ ਬਕਾਇਦਾ ਤੌਰ ਤੇ ਪੌੜੀ ਲੱਗਣਾ ਬੰਦੇ ਦਾ ਆਣਾ ਤੋੜਾ ਲੈ ਕੇ ਆਇਆ ਇੱਕੋ ਸਾਡਾ ਮੇਰੀ ਇਹ ਗੱਲ ਸੁਣ ਲੋ ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਨੈਕਸਟ ਲਾਈਨ ਆਫ ਐਕਸ਼ਨ ਕੀ ਤਰ੍ਹਾਂ ਹੈ ਲੋ ਮੇਰੀ ਸੁਣ ਤੇ ਲੋ ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਇਹ ਬਕਾਇਦਾ ਤੌਰ ਭਗਵੰਤ ਮਾਨ ਤੇ ਇਹਨਾਂ ਦੀ ਪਾਰਟੀ ਦੀ ਬਕਾਇਦਾ ਤੌਰ ਇਹਦੇ ਵਿੱਚ ਮੈਂ ਸਮਝ ਨਾ ਸਾਫ ਤੌਰ ਤੇ ਇਹਨਾਂ ਦੀ ਜਿਹੜੀ ਐਡਮਿਨਿਸਟ੍ਰੇਸ਼ਨ ਹੈ ਉਹਦਾ ਮੈਨੂੰ ਹੱਥ ਨਜ਼ਰ ਨਹੀਂ ਆਉਂਦਾ ਮੈਨੂੰ ਇਹ ਨਜ਼ਰ ਆਉਂਦਾ ਕਿ ਇਹਨਾਂ ਨੇ ਕੋਈ ਨਾ ਕੋਈ ਬਹੁਤ ਹੀ ਡੇਂਜਰਸ ਡਿਜ਼ਾਈਨ ਹੈ ਜੋ ਕੁਝ ਹੋ ਰਿਹਾ ਗੁਰੂਦੀ ਨਗਰੀ ਦੇ ਵਿੱਚ ਹਿੰਦੁਸਤਾਨ ਤੇ ਪਾਕਿਸਤਾਨ ਦੇ ਬਾਰਡਰ ਦੇ ਉੱਤੇ ਇਸ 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 ਇੰਪੋਰਟੈਂਟ ਸ਼ਹਿਰ ਦੇ ਵਿੱਚ ਵਾਰੀ-ਵਾਰੀ ਵਾਰਦਾਤਾ ਹੋਣੀ ਕਦੀ ਡਰੋਨਸ ਦਾ ਆ ਜਾਣਾ ਕਦੀ ਬੰਬ ਅਟੈਕ ਇੱਥੇ ਸਾਰੇ ਹੋ ਜਾਣੇ ਰੋਜ਼ ਇਹ ਕੰਮ ਇੱਥੇ ਹੋਣਾ ਤੁਸੀਂ ਵੇਖੋ ਇਸ ਤੋਂ ਸੇਫਸਟ ਜਗ੍ਹਾ ਇਸ ਤੋਂ ਇੰਪੋਰਟੈਂਟ ਜਗ੍ਹਾ ਕੋਈ ਵੀ ਹੈ ਨਹੀਂ ਤੇ ਅੱਜ ਇੱਥੇ ਹੋਣਾ ਔੜੀ ਲੱਗਣੀ ਕੰਮ ਹੋਣਾ ਮੇਰਾ ਖਿਆਲ ਹੈ ਗਵਰਨਮੈਂਟ ਸਪੌਂਸਰ ਸਰ ਇਹ ਕਿ ਇਹ ਜੁਰਿਸਡਿਕਸ਼ਨ ਸਰਕਾਰ ਦੀ ਹੈ ਮੈਂ ਤੇ ਤੁਹਾਨੂੰ ਇਸ ਤੋਂ ਸਾਫ਼ ਸੁਥਰਾ ਕੀ ਹੋਰ ਸਾਫ਼ ਤੌਰ ਕੀ ਦੱਸ ਸਕਦਾ ਇਦੇ ਤਰ ਬਕਾਇਦਾ ਤੌਰ ਆਪ ਦੀ ਸਰਕਾਰ ਦੀ ਮਿਲੀ ਭੁਗਤ ਇਹਨਾਂ ਦੀ ਇਹਨਾਂ ਦੀ ਜਿਹੜੀ ਸਰਕਾਰੀ ਇਹਨਾਂ ਦੀ ਏਜੰਸੀਜ਼ ਨੇ ਗਵਰਨਮੈਂਟ ਆਫ ਪੰਜਾਬ ਦੀਆਂ ਸਾਨੂੰ ਤੋਂ ਉਹਨਾਂ ਦਾ ਕੀ ਕਾਰਜ ਨਜ਼ਾਰਾ ਸਹਿਰ ਵਸੀ ਸੁਰੱਖਿਆ ਰੱਖ ਲੈ ਜਾਂਦੀ ਹੈ ਜੇ ਥਾਣੇ ਨਹੀਂ ਸੇਫ ਹੋ ਗਏ ਤੇ ਸਹਿਰ ਵਸੀ ਅਸੀਂ ਆਪਣੇ ਆਪ جواب ਦੇਦੇ ਜਿੱਥੇ ਥਾਣੇ ਜਿਹੜੇ ਨੇ ਥਾਣੇਦਾਰ ਜਿੱਥੇ ਥਾਣੇਦਾਰ ਆਪ ਆਪਣੇ ਆਪ ਨੂੰ ਸੇਫ ਨਹੀਂ ਸਮਝਦੇ ਅੰਮ੍ਰਿਤਸਰ ਦੇ ਲੋਕ ਜਾਂ ਪੰਜਾਬ ਦੇ ਲੋਕ ਆਪਣੀ ਆਪ ਨੂੰ ਕਿਸ ਤਰ੍ਹਾਂ ਸੇਵ ਸਮਝਦੇ ਨੇ ਇਥੇ ਆਪਣੇ ਆਪ ਨੂੰ ਬੰਦ ਕਰਕੇ ਅੰਦਰੋਂ ਬਾਹਰ ਤਾਲੇ ਲਾ ਲੈਂਦੇ ਨੇ ਤੇ ਕੋਠਿਆਂ ਤੇ ਗਾੜ੍ਹ ਚੜਾ ਲੈਂਦੇ ਨੇ ਬਾਦ ਕਿਸ ਤਰ੍ਹਾਂ ਹਲਕੀਆ ਦਾ ਇੰਪੈਕਟ ਕੀ ਆਏਗਾ ਲੌਂਗ ਰਨ ਦਾ ਹਾਲੀਏ ਦੇ ਤੇ ਹੈ ਕਿ ਆਪ ਵਾਲੇ ਅਸਤੀਫਾ ਦੇਣ ਤੇ ਘਰੋਂ ਲੈਣ ਤੇ ਕਹੇ ਚੰਗੇ ਚੰਗੀ ਸਰਕਾਰ ਨੂੰ ਕਿ ਚੰਗੇ ਲੋਕਾਂ ਨੂੰ ਇਥੇ ਆਖਦੇ ਬਸ ਆ ਸਾਰੀਆਂ ਚੀਜ਼ਾਂ ਇਸ ਚੀਜ਼ ਨੂੰ ਦਸਾਉਂਦਿਆਂ ਨੇ ਕਿ ਸਰਕਾਰ ਲਾਅਨ ਆਰਡਰ ਦੇ ਮੁੱਦੇ ਤੇ ਬਹੁਤ ਪੂਰੀ ਤਰ੍ਹਾਂ ਫੇਲ ਹੋਈ ਆ ਔਰ ਐਸੀ ਸਿਟਿੰਗ ਜੱਜ ਦੀ ਜਿਹੜੀ ਹੈ ਇਨਕੁਆਇਰੀ ਮੰਗੀ ਸਾਡੇ ਲੀਡਰ ਆਫ ਪਾਰਟੀ ਪ੍ਰਤਾਪ ਸਿੰਘ ਬਾਜਵਾ ਜੀ ਡਾਕਟਰ ਰਾਜਮਰ ਵੀਰ ਦਾ ਸਾਡੇ ਉਪੀ ਸੋਨੀ ਜਿਹੜੇ ਸਾਬਕਾ ਉਪ ਮੁੱਖ ਮੰਤਰੀ ਨੇ ਸਾਰੇ ਅਸੀਂ ਇੱਥੇ ਚੇਚੇ ਤੌਰ ਤੇ ਪਹੁੰਚੇ ਆ ਤਾਂ ਕਿ ਸਰਕਾਰ ਜਾ ਕੇ ਸਰਕਾਰ ਨਿਆਂ ਦੇਵੇ ਸੈਕੂਲਰ ਦੀ ਧਾਰਨਾ ਜਿਨ੍ਹਾਂ ਨੇ ਸਾਰੇ ਦੇਸ਼ ਚ ਫਲਾਈ ਹੈ ਡਾਕਟਰ ਸਾਹਿਬ ਭੀਮਰਾਓ ਬੇਦਕਰ ਜੀ ਦੇ ਅੱਜ ਉਹਨਾਂ ਦੇ ਯਾਦਗਾਰਾ ਤੇ ਹਮਲੇ ਹੋ ਰਹੇ ਨੇ ਘਰਾਂ ਤੇ ਹਮਲੇ ਹੋ ਰਹੇ ਨੇ ਘਰਾਂ ਦੇ ਬੰਬ ਸੁੱਟੇ ਜਾ ਰਹੇ ਨੇ ਥਾਣਿਆਂ 'ਚ ਬੰਬ ਸੁੱਟੇ ਜਾ ਰਹੇ ਨੇ ਕਿੱਥੇ ਹੈ ਸਰਕਾਰ ਕੋਈ ਕੈਬਨਿਟ ਮੀਟਿੰਗ ਨਹੀਂ ਕੋਈ ਸੈਸ਼ਨ ਨਹੀਂ ਬੜੀ ਦੁੱਖ ਦੀ ਗੱਲ ਹੈ ਕਾ ਨਗਰ ਨਿਗਮ ਜੀ ਚੋਣ ਹੋ ਰਹੀ ਮੇ ਸਵੇਰੇ ਉਹ ਤੁਹਾਡੇ ਲਈ ਨਹੀਂ ਕਿਤੇ ਉਹਦੇ ਸਵੇਰੇ ਗੱਲ ਕਰਾਂਗੇ ਉਹਦੀ ਉਹਦੀ ਕੋਸ਼ਿਸ਼ ਉਹਦੀ ਉਹਦੀ ਸਵੇਰੇ ਗੱਲ ਕਰਾਂਗੇ ਕਾਫੀ ਚੀਜ਼ਾਂ ਤੇ ਅਸੀਂ ਵਰਕ ਕਰ ਰਹੇ ਹਾਂ ਸਾਨੂੰ ਸ਼ਾਮ ਤੱਕ ਸਾਰੀਆਂ ਇਨਪੁਟਸ ਆਉਣੀਆਂ ਫਿਰ ਅਸੀਂ ਸਵੇਰੇ ਤੁਹਾਡੇ ਨਾਲ ਇੱਥੇ ਗੱਲਬਾਤ ਕਰਾਂਗੇ ਸਾਰੇ ਚਲੋ